ਅੱਜ ਦੀ ਜਿਹੜੀ ਮੀਟਿੰਗ ਹੈ, ਜਿਹੜੀ ਨਾਭੇ ਦੇ ਵਿੱਚ ਕੀਤੀ ਗਈ ਆ ਔਰ ਵਾਲਮੀਕ safai karmchari ਬਚਾਓ ਮੋਰਚੇ ਵੱਲੋਂ ਜਿਹੜੀ ਰੱਖੀ ਗਈ ਹੈ, ਜਿਹਦੀ ਅਗਵਾਈ ਅੱਜ ਇੱਥੇ ਵਰਿੰਦਰ ਬੈਣੀ ਜੀ, ਸਾਡੇ ਬਹੁਤ ਅਜ਼ੀਜ਼ ਭਾਈ, ਔਰ ਉਹਨਾਂ ਦੇ ਨਾਲ ਕਾਲੀ ਪ੍ਰਧਾਨ ਜੀ ਔਰ ਮੇਰੇ ਨਾਲ ਉਚੇਚੇ ਤੌਰ ਤੇ ਪਹੁੰਚੇ ਲੁਧਿਆਣਾ ਤੋਂ ਅਸ਼ਵਨੀ ਸਹੋਤਾ ਜੀ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਬਿੱਟਾ ਜੀ, ਜੰਦਰ ਟੋਨਾ ਜੀ, ਦ- ਦਰਸ਼ਨ ਲੁਬਾਣਾ ਜੀ, ਦੁਲੀਆ ਰਾਮ ਜੀ ਤੇ ਹੋਰ ਮੇਰੇ ਸਾਥੀ ਜਿਹੜੇ ਇਸ ਮੀਟਿੰਗ 'ਚ ਪਹੁੰਚੇ ਆ। ਇਸ ਮੀਟਿੰਗ ਨੂੰ ਚੇਅਰਮੈਨ ਬਣਨ ਤੇ ਇਹਨਾਂ ਨੇ ਮੈਨੂੰ ਆਨਰ ਵੀ ਕੀਤਾ ਹੈ ਤੇ ਨਾਲ ਦੇ ਨਾਲ ਜਿਹੜੀਆਂ ਮਜ਼ਦੂਰਾਂ ਨੂੰ ਮੁਸ਼ਕਲਾਂ ਦਰਪੇਸ਼ ਆ ਰਹੀਆਂ, ਉਹਦੇ ਨਾਲ ਵੀ ਰੂਬਰੂ ਹੋਏ ਆ ਤੇ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਤੋਂ, ਮਾਨਯੋਗ ਭਗਵੰਤ ਮਾਨ ਸਾਹਿਬ ਤੋਂ ਇਹਨਾਂ ਮੁਸ਼ਕਲਾਂ ਦਾ ਹੱਲ ਕਰਵਾ ਕੇ ਇਹਨਾਂ ਦੀਆਂ ਜਿਹੜੀਆਂ ਬਹੁਤ ਲੰਬੇ ਸਮੇਂ ਤੋਂ ਚਿਰ ਲੰਬਿਤ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹਨਾਂ ਨੂੰ ਪੂਰਾ ਕਰ ਸਕੀਏ।
ਕਿਹੜੇ ਕਿਹੜੇ ਮੁਸ਼ਕਲਾਂ ਨੇ ਜੀ ਜਿਹੜੀਆਂ ਸਫਾਈ ਕਰਮਚਾਰੀਆਂ ਨੂੰ ਆਉਂਦੀਆਂ?
ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਰਿਕਰੂਟਮੈਂਟ ਜਿਹੜੀ ਹੈ ਇਹਨਾਂ ਦੀ ਕੱਚੇ ਪੱਕੇ ਤੌਰ ਤੇ, ਜਿਹੜੀ ਕੱਚੇ ਤੌਰ ਤੇ ਕਰਦੇ ਆ। ਅਸੀਂ ਆਊਟਸੋਰਸ ਔਰ ਠੇਕੇਦਾਰੀ ਪ੍ਰਥਾ ਦਾ ਪਹਿਲਾਂ ਤੋਂ ਵਿਰੋਧ ਕਰਦੇ ਆਏ ਆ ਤੇ ਹੁਣ ਵੀ ਅਸੀਂ ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਕਿ ਇਹਨਾਂ ਲਈ ਇੱਕ ਐਕਟ ਲੈ ਕੇ ਆਂਦਾ ਜਾਏ, ਜਿਹਦੇ ਵਿੱਚ ਘੱਟੋ ਘੱਟ ਦਰਜਾ ਚਾਰ ਕਰਮਚਾਰੀ ਜਿਹੜੇ ਹੈਗੇ ਆ, ਇਹਨਾਂ ਦੀ ਜਿਹੜੀ ਰਿਕਰੂਟਮੈਂਟ ਹੋਵੇ ਉਹ ਪੱਕੇ ਤੌਰ ਤੇ ਹੋਵੇ। ਔਰ ਨਾਲ ਦੇ ਨਾਲ ਮੈਂ ਸਮਝਦਾ ਕਿ ਸਭ ਤੋਂ ਜ਼ਿਆਦਾ ਜੇ ਕਿਸੇ ਕਰਮਚਾਰੀ ਨੂੰ ਪੈਨਸ਼ਨ ਦੀ ਲੋੜ ਹੈ ਤਾਂ ਇਹਨਾਂ ਮੁਲਾਜ਼ਮਾਂ ਨੂੰ, ਸਫਾਈ ਕਰਮਚਾਰੀਆਂ ਨੂੰ, ਦਰਜਾ ਚਾਰ ਕਰਮਚਾਰੀਆਂ ਨੂੰ, ਸੀਵਰਮੈਨਾਂ ਨੂੰ ਹੈ, ਤੇ ਅਸੀਂ ਪੈਨਸ਼ਨ ਲਈ ਵੀ ਮੰਗ ਜਿਹੜੀ ਹੈ ਉਹ ਰੱਖਾਂਗੇ। ਔਰ ਨਾਲ ਦੇ ਨਾਲ ਇਹਨਾਂ ਦੀ ਸਿਹਤ ਸੇਵਾਵਾਂ ਨੂੰ ਲੈ ਕੇ ਜਿਹੜੀਆਂ ਕੋਈ ਸਕੀਮ ਜਾਂ ਪ੍ਰਾਇੋਰਟੀ ਬੇਸ ਤੇ ਕੋਈ ਬਣਾਉਣ ਦੀ ਜਿਹੜੀ ਕੋਈ ਸਕੀਮ ਬਣਾਉਣ ਦੀ ਗੱਲ ਆਈ ਤਾਂ ਉਹ ਵੀ ਅਸੀਂ ਰੱਖਾਂਗੇ।
ਤੇ ਸੇਫਟੀ ਪੱਖੋਂ ਕੀ ਕਹਿੰਦੇ ਹੋ? ਅਕਸਰ ਜਿਹੜੇ ਸੀਵਰਮੈਨ ਨੇ ਜਦੋਂ ਸਫਾਈ ਕਰਦੇ ਨੇ ਤਾਂ ਉਹਨਾਂ ਦੀ ਡੈਥ ਵੀ ਹੋ ਜਾਂਦੀ ਆ, ਤੇ ਸੇਫਟੀ ਪੱਖੋਂ ਸਰਕਾਰ ਦੇ ਧਿਆਨ 'ਚ ਕੀ ਕੀ ਹੈ?
ਨਹੀਂ, ਸੇਫਟੀ ਪੱਖੋਂ ਦੇਖੋ, ਸੁਪਰੀਮ ਕੋਰਟ ਦੀਆਂ ਤਾਂ ਕਲੀਅਰ ਗਾਈਡਲਾਈਨਸ ਹੈਗੀਆਂ ਵੀ ਕਿਸੇ ਨੇ ਵੀ ਕਰਮਚਾਰੀ ਨੇ ਸੀਵਰ ਦੇ ਵਿੱਚ ਨਹੀਂ ਉਤਰਨਾ, ਪਰ ਇਹ ਫਿਰ ਵੀ ਕਈ ਥਾਵਾਂ ਤੇ ਇਦਾਂ ਹੋ ਜਾਂਦਾ ਹੈ ਤੇ ਉਹਦੇ ਲਈ ਇੱਕ ਪ੍ਰਾਵਧਾਨ ਹੈਗਾ ਜਿਹੜਾ ਦਸ ਲੱਖ ਦੀ ਇਹਨਾਂ ਦੀ ਇੰਸ਼- ਮਿਲਦੀ ਆ, ਇੰਸ਼ੋਰੈਂਸ ਮਿਲਦੀ ਹੈ। ਪਰ ਉਹ ਮੈਂ ਸਮਝਦਾ ਖਾਲੀ ਉਸ ਇੰਸ਼ੋਰੈਂਸ ਦੇ ਨਾਲ ਇਹਨਾਂ ਦਾ ਜਿਹੜਾ ਆ ਜੀਵਨ ਸਤਰ ਉਹ ਸੁਧਰ ਨਹੀਂ ਸਕਦਾ। ਅਸੀਂ ਮੰਗ ਕਰਾਂਗੇ ਸਰਕਾਰ ਤੋਂ ਵੀ ਇੱਥੇ ਜਿਹੜੇ ਇਹਨਾਂ ਕਰਮਚਾਰੀਆਂ ਨੂੰ ਸੀਵਰ ਦੇ ਵਿੱਚ ਵਾੜਦੇ ਆ, ਉਹਨਾਂ ਤੇ ਵੀ ਕਰਮਚਾਰੀਆਂ ਦੇ ਜਿਹੜੇ ਆਫੀਸਰਸ ਹੈਗੇ, ਉਹਨਾਂ ਤੇ ਪਰਚਾ ਦਰਜ ਕਰਾਇਆ ਜਾਏ।
ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪੱਕੀ ਭਰਤੀ ਵੀ ਕੀਤੀ ਜਾਊਗੀ?
ਬਿਲਕੁਲ, ਸੌ ਪਰਸੈਂਟ। ਅਸੀਂ, ਮੈਂ ਔਰ ਮਾਨਯੋਗ ਸਾਡੇ ਲੋਕਲ ਬੋਡੀ ਮਿਨਿਸਟਰ ਬਲਕਾਰ ਸਿੰਘ ਜੀ ਵੀ ਇਸ ਗੱਲ ਲਈ, ਲੋਕਲ ਬੋਡੀ ਵਿਭਾਗ ਉਹਨਾਂ ਦੇ ਕੋਲ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੱਕੇ ਤੌਰ ਤੇ ਜਿਹੜੀ ਭਰਤੀ ਆ ਅੱਗੋਂ ਤੋਂ ਹੋਵੇ।
ਪਿਛਲੀ ਦਿਨੀ ਸਤਾਰਾਂ ਫਰਵਰੀ ਨੂੰ ਲੁਧਿਆਣਾ ਵਿਖੇ ਪੰਜਾਬ ਦੇ ਸਮੂਹ ਨਗਰ ਨਿਗਮਾਂ, ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਦੇ ਮੈਂਬਰ ਸਾਹਿਬਾਨ ਸਾਰਿਆਂ ਨਾਲ ਰਲ ਕੇ ਇੱਕ ਪੰਜਾਬ ਪੱਧਰ ਦੇ ਇੱਕ ਵਾਲਮੀਕੀ ਸਮਾਜ ਬਚਾਓ ਸੰਘਰਸ਼ ਮੋਰਚਾ ਬਣਾਇਆ, ਜਿਹਦੇ ਚੇਅਰਮੈਨ ਚੰਦਨ ਗਰੇਵਾਲ ਜੀ ਤੇ ਪ੍ਰਧਾਨ ਵਿਨੋਦ ਬਿੱਟਾ ਜੀ ਅੰਮ੍ਰਿਤਸਰ ਤੋਂ, ਇਹਨਾਂ ਨੂੰ ਬਣਾਇਆ ਗਿਆ ਸੀਗਾ। ਅਜੇ ਸਾਨੂੰ ਸੰਘਰਸ਼ ਦੀ ਲੋੜ ਨਹੀਂ ਪਈ। ਅਸੀਂ ਪੰਦਰਾਂ ਦਿਨ ਮੰਗ ਪੱਤਰ ਦਿੱਤਾ ਸੀਗਾ ਵੀ ਸਰਕਾਰ ਵੱਲੋਂ ਸਾਡੇ ਸਤਿਕਾਰਯੋਗ ਜਿਹੜੇ ਚੇਅਰਮੈਨ ਨੇ ਚੰਦਨ ਗਰੇਵਾਲ ਜੀ, ਉਹਨਾਂ ਨੂੰ ਵੀ ਪੰਜਾਬ ਸਫਾਈ ਅਹ, ਆਯੋਗ ਦਾ ਜਿਹੜਾ ਵਾ ਚੇਅਰਮੈਨ ਬਣਾਤਾ ਗਿਆ ਤੇ ਸਾਨੂੰ ਹੁਣ ਇਹਨਾਂ ਤੋਂ ਪੂਰੀ ਆਸ ਹੈ ਕਿ ਜਿਹੜੀਆਂ ਸਾਡੀ ਮੰਗਾਂ ਨੂੰ ਲੈ ਕੇ ਅਸੀਂ ਚੱਲੇ ਸੀਗੇ ਪੰਜਾਬ ਪੱਧਰ ਦੀਆਂ, ਉਹਨੂੰ ਪੂਰਾ ਕਰਾਉਣਗੇ। ਖਾਸ ਕਰ ਜਿਹੜੀ ਨਾਭੇ ਦੀ ਜਿਹੜੀ ਸਮੱਸਿਆ ਵਾ, ਇੱਥੇ ਜਿਹੜੇ ਸਾਡੇ ਜਿਹੜੇ ਕੱਚੇ ਸ- safai karmchari ਰਹਿ ਗਏ ਨੇ, ਜਿਨ੍ਹਾਂ ਨੂੰ ਦਸ ਸਾਲ ਵੀ ਹੋ- ਅਹ ਜਿਸ ਸਕੀਮ ਦੇ ਤਹਿਤ ਰਹਿ ਗਏ ਨੇ, ਵੀ ਉਹਨਾਂ ਨੂੰ ਵੀ ਜਿਹੜਾ ਡਿਸੀਜਨ ਕਰ ਦਿੱਤਾ ਗਿਆ, ਪਰ ਇਹਨਾਂ ਨੂੰ ਵੀ ਪੂਰੇ ਪੰਜਾਬ ਦੇ ਨਾਲ ਰੈਗੂਲਰ ਕੀਤਾ ਜਾਵੇ। ਤੇ ਬਾਕੀ ਜਿਹੜੀ ਸਾਡੀਆਂ ਪੰਜਾਬ ਪੱਧਰ ਦੀਆਂ ਮੰਗਾਂ ਨੇ, ਉਹ ਅਸੀਂ ਆਸ ਕਰਦੇ ਹਾਂ ਕਿ ਸਾਡੇ ਚੇਅਰਮੈਨ ਸਾਹਿਬ ਜਲਦੀ ਇੱਕ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਪੰਜਾਬ ਦੇ ਮੰਤਰੀ ਸਾਹਿਬ ਨਾਲ ਕਰਾਉਣਗੇ ਤੇ ਸਾਡੇ ਜਿਹੜੇ ਅਹ, ਸ- ਨਿਪਟਾਰਿਆਂ ਦਾ ਸਮ- ਅਹ, ਮੰਗਾਂ ਦਾ ਉਹ ਜਲਦੀ ਕਰਾਉਣਗੇ। ਸਾਨੂੰ ਇਹ ਪੂਰੀ ਆਸ ਹੈ।
ਸਾਡੇ ਵਿਸ਼ੇਸ਼ ਤੌਰ ਤੇ ਜਿਹੜੇ ਆਏ ਨੇ ਜੀ ਚੰਦਰ ਗਰੇਵਾਲ ਜੀ, ਚੇਅਰਮੈਨ ਸਫਾਈ ਕਮਿਸ਼ਨ ਪੰਜਾਬ, ਤੇ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਆਏ ਨੇ ਅਸ਼ਮਵੀਰ ਸ੍ਰੇਸ਼ਟ ਅਸ਼ਵਨੀ ਸਹੋਤਾ ਜੀ, ਜਿਨ੍ਹਾਂ ਨੇ ਜਿਨ੍ਹਾਂ ਦਾ ਅਸੀਂ ਮਾਣ ਤੇ ਸਤਿਕਾਰ ਕਰਨਾ ਚਾਹੁੰਦੇ ਹਾਂ, ਕਿਉਂਕਿ ਇਸ ਲਈ ਮਾਣ ਸਤਿਕਾਰ ਕਰ ਰਹੇ ਹਾਂ ਕਿਉਂਕਿ ਸਮਾਜ ਦੇ ਕ੍ਰਾਂਤੀਕਾਰੀ ਲੀਡਰ ਨੇ, ਸਮਾਜ ਨੂੰ ਅੱਗੇ ਚਲਾਉਣ ਵਾਲੇ ਨੇ। ਔਰ ਚੰਦਰ ਗਰੇਵਾਲ ਜੀ ਨੂੰ ਅਸੀਂ ਬੁਲਾਇਆ ਸੀ ਇਸ ਕਰਕੇ ਵੀ ਉਹ ਵੀ ਕੱਚਿਆਂ ਦੀ ਆਵਾਜ਼ ਚੱਕਣ, ਕੱਚਿਆਂ ਨੂੰ ਪਰਮਾਨੈਂਟ ਕਰਨ, ਤੇ ਜਿਹੜਾ ਸਮਾਜ ਨਾਲ ਧੱਕਾ ਹੋ ਰਿਹਾ, ਇਸ ਲਈ ਉਹਨੂੰ ਚੰਦਰ ਗਰੇਵਾਲ ਜੀ ਨੂੰ ਬੇਨਤੀ ਕਰਨੀ ਹੈ ਤੇ ਅਸ਼ਵਨੀ ਸਹੋਤਾ ਜੀ ਨੂੰ ਵੀ ਤੁਸੀਂ ਇੱਥੇ ਪਹੁੰਚੋ। ਬਿੱਟਾ ਜੀ ਨੂੰ, ਜਿਹੜੇ ਪੰਜਾਬ ਦੇ ਪ੍ਰਧਾਨ ਨੇ ਐਕਸ਼ਨ ਕਮੇਟੀ ਦੇ ਸਫਾਈ ਸ਼ਾਖਾ ਦੇ, ਉੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਕਿੰਨੇ ਕੁ ਪੰਜਾਬ ਭਰ ਚ ਕਿੰਨੇ ਕੁ ਕੱਚੇ ਕਰਮਚਾਰੀ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ?
ਘੱਟੋ ਘੱਟ ਦਸ ਪੰਦਰਾਂ ਹਜ਼ਾਰ ਬੰਦਾ ਆਉਣਾ ਜੀ, ਜਿਹੜੇ ਵੀਹ ਵੀਹ ਸਾਲ ਤੋਂ ਕੱਚੇ ਨੇ, ਵੀਹ ਵੀਹ ਪੱਚੀ ਪੱਚੀ ਸਾਲ ਤੋਂ ਕੱਚੇ ਬੈਠੇ ਨੇ, ਉਹਨਾਂ ਨੂੰ ਇਸ ਕਰਕੇ ਅਸੀਂ ਪਰਮਾਨੈਂਟ। ਨਾਭੇ ਸਭ ਤੋਂ ਸਭ ਤੋਂ ਪਹਿਲਾਂ ਨਾਭੇ ਦੀ ਅਸੀਂ ਮਤਾ ਰੱਖਿਆ ਆ। ਚੰਦਰ ਗਰੇਵਾਲ ਜੀ ਨੂੰ, ਅਸ਼ਵਨੀ ਸਹੋਤਾ ਜੀ ਨੂੰ ਬੇਨਤੀ ਕਰੀ ਹੈ ਕਿ ਪਹਿਲਾਂ ਨਾਭੇ ਦੇ ਵਿੱਚ ਪਰਮਾਨੈਂਟ ਕਰਾਓ, ਪਹਿਲਾਂ ਵੀ ਨਾਭਾ ਪਿੱਛੇ ਰਹਿ ਗਿਆ ਜੀ।
ਨਾਭੇ ਦੇ ਸਾਰੇ ਜਿਹੜੇ ਕਰਮਚਾਰੀ ਨੇ, ਵੱਖ-ਵੱਖ ਨਗਰ ਕੌਂਸਲਾਂ ਦੇ ਕਰਮਚਾਰੀ ਨੇ, ਉਹ ਮਾਨਯੋਗ ਚੰਦਨ ਗਰੇਵਾਲ ਜੀ, ਜਿਨ੍ਹਾਂ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਸੌਂਪੀ ਹੈ ਸਰਕਾਰ ਨੇ, ਉਹਨਾਂ ਨੂੰ welcome ਕਹਿਣ ਲਈ ਇਕੱਠੇ ਹੋਏ ਨੇ। ਅਸੀਂ ਵੀ ਸਾਰੇ welcome ਕਹਿਣ ਲਈ ਇਕੱਠੇ ਹੋਏ ਹਾਂ। ਇਹਨਾਂ ਤੋਂ ਬਹੁਤ ਵੱਡੀਆਂ ਆਸਾਂ ਨੇ ਸਾਨੂੰ, ਕਿਉਂਕਿ ਇਹ ਇੱਕ ਲਹਿਰ ਦੇ ਵਿੱਚ ਕੰਮ ਕੀਤਾ ਹੈ, ਟ੍ਰੇਡ ਯੂਨੀਅਨ ਲਹਿਰ ਦੇ ਵਿੱਚ ਕੰਮ ਕੀਤਾ ਹੈ, ਸਫਾਈ ਮਜ਼ਦੂਰਾਂ ਲਈ ਕੰਮ ਕੀਤਾ, ਸੋਲਿਡ ਵੇਸਟ ਮੈਨੇਜਮੈਂਟ ਜੋ ਅਕਾਲੀ ਸਰਕਾਰ ਲੈ ਕੇ ਆਈ ਸੀਗੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਈ ਸੀਗੀ, ਉਹਦੇ ਵਿਰੁੱਧ ਇੱਕ ਬਹੁਤ ਵੱਡਾ ਅੰਦੋਲਨ ਜੋ ਹੈ ਉਹ ਚੰਦਨ ਗਰੇਵਾਲ ਜੀ ਨੇ ਖੜਾ ਕੀਤਾ ਸੀਗਾ ਔਰ ਉਸ ਦੀ ਅਗਵਾਈ ਇਹਨਾਂ ਨੇ ਤੇ ਮਰਹੂਮ ਸਾਡੇ ਕਾਮਰੇਡ ਸੱਜਣ ਸਿੰਘ ਹੋਰਾਂ ਨੇ ਕੀਤੀ ਸੀਗੀ। ਸੋ ਅੱਜ ਅਸੀਂ ਇਹਨਾਂ ਦਾ ਮਤਲਬ ਜ਼ਿੰਮੇਵਾਰੀ ਨਾਲ welcome ਕਰਦੇ।